ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡੀ ਕੌਮ ਦੇ ਵਿੱਚ ਕੁਝ ਗਿੱਦੜ, ਕੁਝ ਬਾਂਦਰ, ਕੁਝ ਕਤੀੜਾਂ ਜਿਨ੍ਹਾਂ ਨੂੰ ਦਸਤ ਲੱਗੇ ਹੋਏ ਆ ਤੇ ਪੰਜਾਬੀ ਦੇ ਵਿੱਚ ਕੁਝ ਹੋਰ ਕਿਹਾ ਜਾਂਦਾ ਹੈ। ਉਹ ਕੌਣ ਕੌਣ ਨੇ? ਇੱਕ ਤਾਂ ਸਿਮਰਨਜੀਤ ਮਾਨ, ਇੱਕ ਇਹਦਾ ਮੁੰਡਾ, ਇਹਦਾ ਨਾਮ ਇਮਾਨ ਸਿੰਘ ਹੈ ਵੈਸੇ, ਜਿਹਨੂੰ ਪੰਜਾਬੀ ਆਉਂਦੀ ਨਹੀਂ, ਜਿਹੜਾ ਕਹਿੰਦਾ ਸੀ ਜਿਹੜੇ ਪਹਿਲੇ ਸ਼ਹੀਦ ਹੋਏ ਐ ਉਹ ਗੁਰੂ ਅੰਗਦ ਦੇਵ ਪਾਤਸ਼ਾਹ ਜਿਹੜੇ ਤੱਤੇ ਤਵੇ ਤੇ ਬੈਠੇ ਸੀ, ਜਿਹਨੂੰ ਇਹ ਨਹੀਂ ਪਤਾ ਵੀ ਪਹਿਲੇ ਸ਼ਹੀਦ ਗੁਰੂ ਅਰਜਨ ਦੇਵ ਪਾਤਸ਼ਾਹ। ਉਹਦੀ ਵੀ ਇੱਕ ਵੀਡੀਓ ਆਈ, ਇੱਕ ਸਿਮਰਨਜੀਤ ਮਾਨ ਦੀ ਆਈ, ਇੱਕ ਬਾਦਲਾਂ ਦਾ ਜਥੇਦਾਰ ਹੈ ਉਹਦੀ ਵੀਡੀਓ ਆਈ, ਉਹ ਕੇਸਗੜ੍ਹ ਸਾਹਿਬ ਅਕਾਲ ਤਖਤ ਤੇ ਅਰਦਾਸ ਕਰਦੇ ਨੇ। ਜਦੋਂ ਮੈਂ ਇਹਨਾਂ ਨੂੰ ਮੰਗ ਖਾਣੇ ਕਹਿਣਾ ਨਾ, ਉਦੋਂ ਕਈ ਲੋਕ ਕਹਿਣਗੇ ਤੁਸੀਂ ਇਦਾਂ ਨਾ ਕਿਹਾ ਕਰੋ, ਇਹ ਪਾਂਡੇ ਨੇ ਪੂਰੇ ਸਿਰੇ ਦੇ। ਹੁਣ ਅਰਦਾਸ ਪਤਾ ਕੀ ਕਰਦੇ ਆ? ਸੱਚੇ ਪਾਤਸ਼ਾਹ ਜੀ ਪੰਜਾਬ ਤੇ ਕਿਰਪਾ ਰੱਖਿਓ, ਜੰਗ ਜਾਰੀ ਹੈ, ਬਾਲ ਵਿੰਗਾ ਨਾ ਹੋਵੇ, ਇਦਾਂ ਅਰਦਾਸ ਕਰਦੇ ਆ। ਇਹ ਪਾਂਡੇ ਹੈ। ਤੁਸੀਂ ਪਹਿਲਾਂ ਹਰਾਮਖੋਰੋ ਅਕਾਲ ਤਖਤ ਤੇ ਭਿੰਡਰਾਂ ਵਾਲੇ ਦੇ ਹੱਕ ਵਿੱਚ ਨਾਅਰੇ ਲਾਏ, ਖਾਲਿਸਤਾਨ ਜਿੰਦਾਬਾਦ ਕਿਹਾ, ਅਸੀਂ ਤੋਪਾਂ ਤੋਂ ਡਰਦੇ ਨਹੀਂ, ਅਸੀਂ ਸੈਂਟਰ ਸਰਕਾਰ ਦੇ ਨਾਲ ਮੱਥਾ ਲਾਵਾਂਗੇ, ਤੇ ਹੁਣ ਦਸਤ ਲੱਗੇ ਹੋਏ ਨੇ, ਹੁਣ ਅਰਦਾਸਾਂ ਕਰਦੇ ਹੋ। ਅੱਛਾ, ਇੱਕ ਸਿਮਰਨਜੀਤ ਮਾਨ, ਉਹਦੀ ਅੱਜ ਵੀਡੀਓ ਦੇਖੀ, ਅਸੀਂ ਸੁੱਖ ਮੰਗਦੇ ਹੈਗੇ ਆ, ਸਾਨੂੰ ਜੰਗ ਦੀ ਲੋੜ ਨਹੀਂ ਹੈਗੀ, ਤੇ ਅਸੀਂ ਚਾਹੁੰਦੇ ਹਾਂ ਵਪਾਰ ਕੀਤਾ ਜਾਵੇ, ਵਾਹਗਾ ਬਾਰਡਰ ਖੋਲ੍ਹਿਆ ਜਾਵੇ। ਇੱਕ ਇਹਦੀ ਵੀਡੀਓ ਆਈ ਹੈ। ਇਹ ਸਾਰੇ ਉਹ ਹਰਾਮਖੋਰ ਨੇ ਜਿਹੜੇ ਲੋਕਾਂ ਦੇ ਪੁੱਤ ਮਰਵਾਉਣ ਵਾਸਤੇ ਹਰ ਵਕਤ ਐਕਟਿਵ ਰਹਿੰਦੇ ਆ। ਇਹ ਉਹ ਹਰਾਮਖੋਰ ਨੇ। ਮਤਲਬ ਜਦੋਂ ਕਿਤੇ ਪਤਾ ਲੱਗਿਆ ਇਹਨਾਂ ਨੂੰ ਵੀ ਹੁਣ ਸਾਨੂੰ ਮਰਨਾ ਪਊ, ਉਹਦੇ ਉਹਦੇ ਇਹਨਾਂ ਦੇ ਹੱਥਾਂ ਵਿੱਚ ਮਾਲਾ ਆ ਜਾਂਦੀ ਹੈ। ਉਦਾਂ ਨਹੀਂ ਵੱਡੀਆਂ ਸ੍ਰੀ ਸਾਹਿਬਾਂ ਹੋਣਗੀਆਂ, ਪਿਸਟਲ ਟੰਗੇ ਹੁੰਦੇ ਨੇ, ਤੇ ਉਸ ਵਕਤ ਇਹ ਇਦਾਂ ਹੁੰਦੇ ਨੇ ਵੀ ਹੁਣ ਵੀ ਮਾਰਨਗੇ ਕਿਸੇ ਨੂੰ, ਹੁਣ ਵੀ ਮਰਨਗੇ, ਇਦਾਂ ਲੱਗੂ। ਤੇ ਹੁਣ ਜਦੋਂ ਚਾਰ ਕੁ ਮਝੈਲਾਂ ਆਈਆਂ ਨਾ ਪੰਜਾਬ ਵੱਲ, ਇਹ ਅਰਦਾਸਾਂ ਕਰੀ ਜਾਂਦੇ ਆ। ਇਹਦਾ ਜਿਹੜਾ ਮੁੰਡਾ ਮਾਨ ਦਾ, ਉਹਦੀ ਖੁੱਲੀ ਦਾੜ੍ਹੀ ਆ, ਹੁਣ ਲੱਕ ਤੱਕ ਆਉਂਦੀ, ਉਹਦਾ ਦਾੜ੍ਹੀ ਬੰਨ੍ਹ ਕੇ ਰੱਖਦਾ। ਤੇ ਉਹ ਕਹਿੰਦਾ ਜਿਹੜੇ ਵਿਸਫੋਟ ਹੋਏ ਹੈਗੇ ਐ ਅੰਮ੍ਰਿਤਸਰ ਸਾਹਿਬ ਦੇ ਵਿੱਚ, ਉਹ ਹੋਣੇ ਨਹੀਂ ਚਾਹੀਦੇ ਹੈਗੇ। ਨਾ ਪੰਜਾਬੀ ਆਉਂਦੀ ਹੈ ਨਾ ਹਿੰਦੀ ਆਉਂਦੀ ਹੈ। ਉਹਦਾ ਸਿਮਰਨਜੀਤ ਮਾਨ ਹੈ, ਤੇ ਉਹ ਵੀ ਹੁਣ ਹੱਥ ਵਿੱਚ ਮਾਲਾ ਫੜੀ ਬੈਠਾ। ਇਹ ਪਤਾ ਹੈ ਕੌਣ ਨੇ? ਜਦੋਂ ਭਾਰਤ ਤੇ ਹਮਲੇ ਕੀਤੇ ਸੀ ਨਾ, ਬਹੁਤ ਵੱਡੇ ਹਮਲੇ ਹੋਏ ਸੀ, ਉਦੋਂ ਕੁਝ ਲੋਕ ਉਹ ਸੀ ਜਿਹੜੇ ਕਹਿੰਦੇ ਅਸੀਂ ਅੰਨ੍ਹੇ ਕਰ ਦਿਆਂਗੇ। ਜਦੋਂ ਬਾਬਰ ਚੜ੍ਹ ਕੇ ਆਇਆ ਸੀ, ਅਸੀਂ ਮੰਤਰ ਮਾਰਾਂਗੇ, ਅਸੀਂ ਜਾਪ ਕਰਾਂਗੇ। ਤੇ ਜਿਹੜੀ ਬਾਬਰ ਨੇ ਦੁਰਦਸ਼ਾ ਕੀਤੀ ਸੀ ਹਿੰਦੁਸਤਾਨ ਦੀ, ਭਾਰਤ ਦੀ, ਉਹ ਇਤਿਹਾਸ ਗਵਾਹ ਹੈ। ਤੇ ਇਹ ਉਦਾਂ ਦੇ ਪਾਂਡੇ ਨੇ ਹੁਣ। ਕੋਈ ਹੱਲਾਸ਼ੇਰੀ ਨਹੀਂ, ਕੋਈ ਇਹਨਾਂ ਦੀ ਬਿਆਨਬਾਜ਼ੀ ਵਿੱਚ ਕੋਈ ਤਾਕਤ ਨਹੀਂ, ਕੁਛ ਨਹੀਂ। ਬਸ ਹੁਣ ਇਹ ਉਹ ਜਿਵੇਂ ਉੱਲੂ ਨੂੰ ਦਿਨੇ ਦੀਂਹਦਾ ਨਹੀਂ ਹੁੰਦਾ, ਰਾਤ ਨੂੰ ਦੀਂਹਦਾ ਹੁੰਦਾ। ਹੁਣ ਅੱਖਾਂ ਬੰਦ ਕਰਕੇ ਨਾ ਇਹ ਗੁਰੂ ਸਾਹਿਬ ਦੇ ਸਾਹਮਣੇ ਖੜੇ ਨੇ, ਐਦਾਂ ਅਰਦਾਸਾਂ ਕਰਦੇ ਆ। ਦੇਖੋ, ਹੁਣ ਸੁੱਖ ਕਿਹਦੀ ਮੰਗਦੇ ਨੇ? ਵੀ ਕੇਵਲ ਪੰਜਾਬ ਦੀ ਸੁੱਖ। ਹਾਲਾਂਕਿ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ, ਉੱਥੇ ਇਕੱਲਾ ਪੰਜਾਬ ਨਹੀਂ ਆਉਂਦਾ। ਸਿੱਖ ਇਕੱਲੇ ਪੰਜਾਬ ਵਿੱਚ ਨਹੀਂ ਰਹਿੰਦੇ, ਸਿੱਖ ਦੁਨੀਆ ਦੇ ਕੋਨੇ-ਕੋਨੇ ਵਿੱਚ ਰਹਿੰਦੇ ਆ। ਅਰਦਾਸ ਸਰਬੱਤ ਦੇ ਭਲੇ ਲਈ ਹੈ। ਇੱਕ ਛੋਟੀ ਜਿਹੀ ਜੰਗ ਤੋਂ ਡਰ ਗਏ ਤੁਸੀਂ ਯਾਰ, ਕੀ ਕਰਦੇ ਹੋ ਤੁਸੀਂ? ਸ਼ਰਮ ਨਹੀਂ ਆਉਂਦੀ ਸਾਨੂੰ? ਅੱਛਾ, ਮੈਂ ਇਹ ਵੀਡੀਓ ਨਾ ਅੱਜ ਤਾਂ ਬਣਾਈ, ਮੈਂ ਕਿਹਾ ਵੀ ਇਹਨਾਂ ਲੋਕਾਂ ਨੇ ਜਦੋਂ ਧਰਨਿਆਂ ਵਿੱਚ ਹੁੰਦੇ ਨੇ ਕਿੱਦਾਂ ਨੌਜਵਾਨਾਂ ਨੂੰ ਭੜਕਾਇਆ, ਮੋਦੀ ਨਾਲ ਟੱਕਰ ਲਾਈ ਹੈ, ਮੋਦੀ ਨੂੰ ਅਸੀਂ ਐਂ ਕਰ ਦਿਆਂਗੇ, ਅਮਿਤ ਸ਼ਾਹ ਨੂੰ ਐਂ ਕਰ ਦਿਆਂਗੇ ਅਸੀਂ। ਤੇ ਹੁਣ ਹੁਣ ਇਹ ਗੁਰਮਤਿ ਦਾ ਪਾਠ ਪੜ੍ਹਾਈ ਜਾਂਦੇ ਆ, ਮਤਲਬ ਵੀ ਤੁਸੀਂ ਭਗਤ ਬਣ ਕੇ ਬੈਠੋ, ਹੁਣ ਕੁਝ ਬੋਲਣਾ ਨਹੀਂ, ਹੁਣ ਮੱਤਾਂ ਦੇਈ ਜਾਂਦੇ ਆ। ਮੈਂ ਇੱਥੇ ਇੱਕ ਬੇਨਤੀ ਕਰਨੀ ਹੈ, ਜਿਹੜੇ ਪੰਜਾਬ ਦੇ ਬਸ਼ਿੰਦੇ ਲੋਕ ਨੇ, ਉਸ ਅਕਾਲ ਪੁਰਖ ਵਾਹਿਗੁਰੂ ਦੇ ਹੁਕਮ ਵਿੱਚ ਹਰੇਕ ਮਨੁੱਖ ਦੀ ਮੌਤ ਹੈ, ਹਰੇਕ ਮਨੁੱਖ ਦਾ ਜਨਮ ਹੈ। ਉਹਦੇ ਹੁਕਮ ਵਿੱਚ ਮਨੁੱਖ ਸੰਸਾਰ ਤੇ ਆਇਆ, ਉਹਦੇ ਹੁਕਮ ਵਿੱਚ ਸੰਸਾਰ ਤੋਂ ਚਲਾ ਜਾਊ। ਮਤਲਬ ਕਿ ਜੰਮਣਾ ਮਰਨਾ ਉਸ ਪਰਮਾਤਮਾ ਦੇ ਹੁਕਮ ਵਿੱਚ ਹੈ। ਇਹ ਕਿਸੇ ਨੂੰ ਭੁਲੇਖਾ ਰੱਖਣ ਦੀ ਲੋੜ ਹੀ ਨਹੀਂ। ਜਦੋਂ ਆਉਣੀ ਹੈ ਨਾ, ਉਦੋਂ ਕੋਈ ਨਹੀਂ ਰੋਕ ਸਕਦਾ। ਇਹ ਸੱਚਾਈ ਹੈ। ਪਰ ਤੁਸੀਂ ਬੁੱਝਦਿਲ ਨਾ ਬਣੋ। ਜੇ ਭਾਰਤ ਸਰਕਾਰ ਨੇ ਬੀੜਾ ਚੁੱਕਿਆ ਕਿ ਅਸੀਂ ਅੱਤਵਾਦ ਖਤਮ ਕਰਨਾ ਹੈ, ਤਾਂ ਅਸੀਂ ਖੁੱਲ੍ਹ ਕੇ ਸਾਥ ਦਈਏ। ਇਹ ਡਰਦੇ ਕਿਉਂ ਆ? ਇਹ ਉਹ ਲੋਕ ਨੇ ਜਿਹੜੇ ਨਾ ਇਕੱਠਾਂ ਵਿੱਚ ਖੜ ਕੇ ਸਵਾ ਲਾਖ ਸੇ ਏਕ ਲੜਾਊਂ ਤਬੈ ਗੋਬਿੰਦ ਸਿੰਘ ਨਾਮ ਕਹਾਊਂ, ਇਹ ਉਹ ਸ਼ਬਦ ਪੜ੍ਹਨ ਵਾਲੇ ਆ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਇਹ ਸ਼ਬਦ ਇਹਨਾਂ ਨੇ ਪੜ੍ਹੇ ਹੋਏ ਆ।
ਕਬੀਰ ਮੋਹਿ ਮਰਨੇ ਕਾ ਚਾਉ ਹੈ, ਮਰੋ ਤਾਂ ਹਰ ਕੇ ਦੁਆਰ। ਇਹੋ ਜਿਹੇ ਸ਼ਬਦ ਇਹਨਾਂ ਨੇ ਪੜ੍ਹੇ ਹੋਏ ਆ ਵੱਡੇ ਇਕੱਠਾਂ ਵਿੱਚ। ਤੇ ਹੁਣ ਹੁਣ ਦਸਤ ਲੱਗੇ ਹੋਏ ਨੇ। ਕੋਈ ਮਾਲਾ ਫੜੀ ਬੈਠਾ ਹੈ, ਕੋਈ ਵਪਾਰ ਦੀ ਗੱਲ ਕਰੀ ਜਾਂਦਾ ਹੈ, ਕੋਈ ਅਰਦਾਸ ਕਰੀ ਜਾਂਦਾ ਹੈ, ਏਦਾਂ ਖੜੇ ਆ। ਉਹ ਯਾਰ, ਖੁੱਲ੍ਹ ਕੇ ਤੁਸੀਂ ਕਹੋ ਵੀ ਅਸੀਂ ਅੱਤਵਾਦ ਦਾ ਖਾਤਮਾ ਕਰਨਾ ਹੈ। ਪੰਜਾਬ ਉਹ ਸੂਬਾ ਹੈ ਜਿਹਨੇ ਭਾਰਤ ਦੀ ਆਜ਼ਾਦੀ ਵਾਸਤੇ ਚੁਰਾਨਵੇਂ ਪਰਸੈਂਟ ਕੁਰਬਾਨੀਆਂ ਦਿੱਤੀਆਂ ਨੇ, ਤੇ ਤੁਸੀਂ ਮਾਲਾ ਫੜ ਕੇ ਟੱਲ ਖੜਕਾਈ ਜਾਂਦੇ ਹੋ, ਗੁਰਦੁਆਰਿਆਂ ਵਿੱਚ ਅਰਦਾਸਾਂ ਕਰੀ ਜਾਂਦੇ ਹੋ। ਸ਼ਰਮ ਨਹੀਂ ਆਉਂਦੀ? ਪਾਂਡੇ ਬਣ ਕੇ ਬੈਠੇ ਹੋ ਤੁਸੀਂ। ਡਰਨ ਦੀ ਲੋੜ ਨਹੀਂ। ਕੱਲ੍ਹ ਇੱਕ ਨਾ ਬਜ਼ੁਰਗ ਮਾਂ ਤੇ ਇੱਕ ਬਾਪੂ, ਬਾਰਡਰ ਏਰੀਏ ਤੋਂ ਵੀਡੀਓ ਆਈ। ਉਹ ਖੇਤ ਵਿੱਚ ਕੰਮ ਕਰਨ, ਉੱਥੇ ਪੁਲਿਸ ਪਹੁੰਚ ਗਈ। ਉਹ ਕਹਿੰਦੇ, ਬੇਬੇ, ਡਰ ਨਹੀਂ ਲੱਗਦਾ ਵੀ ਤੁਸੀਂ ਖੇਤਾਂ ਵਿੱਚ ਫਿਰਦੇ ਹੋ, ਬਾਰਡਰ ਦਾ ਏਰੀਆ, ਕਦੋਂ ਵੀ ਗੋਲੀ ਵੱਜ ਸਕਦੀ ਹੈ? ਤੇ ਉਹ ਬਜ਼ੁਰਗ ਮਾਂ ਅਨਪੜ੍ਹ ਸੀ, ਜਦੋਂ ਕਹਿੰਦੀ ਮੌਤ ਆਉਣੀ ਆ ਨਾ, ਉਦੋਂ ਪੁੱਛ ਕੇ ਨਹੀਂ ਆਉਣੀ, ਕਹਿੰਦੀ ਘਰੇ ਬੈਠਿਆਂ ਨੂੰ ਵੀ ਆ ਜਾਊ। ਦੇਖੋ, ਜਦੋਂ ਪੁੱਛਿਆ ਕਿ ਤੁਸੀਂ ਪੜ੍ਹੇ ਲਿਖੇ ਹੋ, ਉਹ ਕਹਿੰਦੀ ਨਹੀਂ, ਅਨਪੜ੍ਹ ਹਾਂ। ਦੇਖੋ ਤੁਸੀਂ ਦਲੇਰੀ। ਤੇ ਸਾਡੇ ਸਵਾ ਲੱਖ ਨਾਲ ਇੱਕ, ਤੁਸੀਂ ਤਾਂ ਕਲੰਕ ਲਾਈ ਜਾਂਦੇ ਹੋ ਉਹਨਾਂ ਸ਼ਬਦਾਂ ਤੇ ਵੀ। ਸਵਾਲ ਉੱਠਣਗੇ ਵੀ ਸਵਾ ਲੱਖ ਨਾਲ ਲੜੇ ਸੀ ਜਿਹੜੇ ਡਰਦੇ ਅਰਦਾਸਾਂ ਕਰੀ ਜਾਂਦੇ ਆ। ਸ਼ਰਮ ਕਰੋ ਮਾੜੀ ਮੋਟੀ ਯਾਰ, ਕੋਈ ਗਟਸ ਵਾਲਾ ਐ ਧੌਣ ਉੱਚੀ ਕਰਕੇ ਬਿਆਨ ਦਿਓ ਵੀ ਅਸੀਂ ਖੜ੍ਹੇ ਹਾਂ ਆਰਮੀ ਦੇ ਨਾਲ, ਪਾਕਿਸਤਾਨ ਦੀ ਨੱਕ ਨਾਲ ਜੀਭ ਲਵਾ ਦਿਆਂਗੇ, ਇਦਾਂ ਕਹੋ ਤੁਸੀਂ, ਫਿਰ ਸਵਾਦ ਆਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।